ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਮਾਨ ਫੈਮਿਲੀ ਬਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਸੀਂ ਸਾਰੇ ਵਧੀਆ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਬਿਲਕੁਲ ਠੀਕ ਹੋਵੋਗੇ। ਤੇ ਅੱਜ ਦਾ ਮੈਂ ਬਲੌਗ ਕਰਤਾ ਸਟਾਰਟ। ਟਾਈਮ ਤੇ ਅੱਜ ਕਾਫੀ ਹੋ ਗਿਆ, ਸਾਢੇ ਕੁ ਗਿਆਰਾਂ ਹੋ ਗਏ। ਤੇ ਅੱਜ ਪ੍ਰੈਸ ਪ੍ਰੂਸ ਵਾਲੇ ਕੱਪੜੇ ਸੀ ਥੋੜ੍ਹੇ ਇਕੱਠੇ ਹੋਏ ਪਏ ਦੋ ਤਿੰਨ ਦਿਨ ਦੇ, ਤੇ ਮੈਂ ਸਵੇਰ ਦੀ ਅੱਜ ਪ੍ਰੈਸ ਪ੍ਰੂਸ ਕਰਕੇ ਉਹੀ ਨਿਬੇੜਨ ਲੱਗੀ ਹੋਈ ਸੀ। ਹੁਣੇ ਫ੍ਰੀ ਹੋਈ ਹਾਂ ਤੇ ਹੁਣ ਮੈਂ ਨਹਾਉਣਾ ਸੀਗਾ। ਤੇ ਪਹਿਲਾਂ ਮੈਂ ਸੋਚਿਆ ਕਿ ਅੱਜ ਮੈਂ ਲੇਟ ਹੀ ਨਹਾ ਰਹੀ ਹਾਂ, ਕਿਉਂਕਿ ਮੈਨੂੰ ਸੀਗਾ ਕਿ ਅੱਜ ਮੈਂ bathroom ਦੀ ਕਰਨੀ ਹੈ ਡੀਪ ਕਲੀਨਿੰਗ। ਤੇ ਮੈਂ ਕਿਹਾ ਚਲੋ ਮੈਂ ਅੱਜ ਪਹਿਲਾਂ bathroom ਦੀ ਅੱਛੀ ਤਰ੍ਹਾਂ ਸਫਾਈ ਕਰਾਂਗੀ। ਕਈ ਦਿਨ ਤੋਂ ਮਤਲਬ ਡੇਲੀ ਆਪਾਂ ਜਿਵੇਂ ਰੂਟੀਨ 'ਚ ਕਰਦੇ ਹਾਂ ਉਵੇਂ ਕੀਤੀ ਸੀ, ਤੇ ਅੱਜ ਥੋੜ੍ਹੀ ਡੀਪ ਕਰਨੀ ਸੀਗੀ ਪ੍ਰੋਪਰ। ਤੇ ਕੁਛ ਮੇਰਾ ਅੱਜ ਪਲਾਨ ਸੀਗਾ ਕਿ ਮੈਂ ਔਨਲਾਈਨ 'ਚ ਸਮਾਨ ਮੰਗਾਇਆ ਹੋਇਆ ਸੀ ਆਪਣਾ, ਇਸ ਤਰ੍ਹਾਂ ਇਹ ਜਿਹੜਾ ਤੁਹਾਨੂੰ ਮੈਂ ਇੱਕ ਦਿਨ ਪਹਿਲਾਂ ਵੀ ਦਿਖਾਇਆ ਸੀ, ਆਪਣੇ ਚਾਰਟਸ ਵਗੈਰਾ, ਉਹ ਸਟਿੱਕਰਸ ਵਗੈਰਾ ਮੰਗਵਾਏ ਹੋਏ ਸੀ, ਸੋਪ ਮੰਗਾਇਆ ਸੀ ਇੱਕ ਮੈਂ ਇੱਕ ਮੈਂ ਇਹ ਟਾਈਲਸ ਦੇ ਉੱਪਰ ਲਗਾਉਣ ਨੂੰ ਸਟਿੱਕਰ ਮੰਗਾਇਆ ਸੀ। ਇਹ ਸਾਰਾ ਕੁਛ ਮੇਰਾ ਮਾਈਂਡ ਹੈ ਕਿ ਅੱਜ ਮੈਂ ਇਸ ਨੂੰ ਡੈਕੋਰੇਟ ਕਰਾਂ, ਆਪਣੇ ਅੱਜ bathroom ਦੀ ਚੰਗੀ ਤਰ੍ਹਾਂ ਸਜਾਵਟ ਕਰਾਂ, ਕਿਉਂਕਿ bathroom ਦੇ ਬਾਰੇ 'ਚ ਮੇਰਾ ਮਨ ਹੁੰਦਾ ਕਿ ਅੱਛੀ ਤਰ੍ਹਾਂ ਸਾਫ਼ ਸੁਥਰਾ ਵਧੀਆ ਹੋਣਾ ਚਾਹੀਦਾ ਘਰ ਦੀ ਜਿਹੜੀ ਇੱਕ ਹੈ ਨਾ, ਕਿੰਨਾ ਕੁ ਆਪਾਂ ਸਟੈਂਡਰਡ ਰੱਖਦੇ ਹਾਂ, ਕਿੰਨਾ ਕੁ ਆਪਾਂ ਸਫਾਈ ਪਸੰਦ ਹੈ, ਤਾਂ ਬੰਦੇ ਦੇ ਪੈਰਾਂ ਤੋਂ ਜਾਂ bathroom ਤੋਂ ਹੀ ਪਤਾ ਲੱਗਦਾ। ਔਰ ਮੈਨੂੰ bathroom ਨੀਟ ਐਂਡ ਕਲੀਨ ਬਹੁਤ ਅੱਛਾ ਲੱਗਦਾ। ਮੈਨੂੰ ਇਹ ਮਨ 'ਚ ਹੁੰਦਾ ਕਿ ਆਪਾਂ ਸਵੇਰੇ ਉੱਠਦੇ ਸਾਰ ਸਭ ਤੋਂ ਪਹਿਲਾਂ ਅਸੀਂ bathroom ਦੇ ਵਿੱਚ ਹੀ ਜਾਂਦੇ ਹਾਂ ਸਿੱਧੇ, ਤੇ ਉਹ ਇੱਕ ਚਾਰਮਿੰਗ ਜਿਹਾ ਹੋਵੇ, ਵਧੀਆ ਜਿਹਾ ਡੈਕੋਰੇਟ ਕੀਤਾ ਹੋਇਆ ਹੋਵੇ, ਤਾਂ ਪੂਰਾ ਦਿਨ ਦੀ ਸ਼ੁਰੂਆਤ ਆਪਣੀ ਅੱਛੀ ਹੁੰਦੀ ਹੈ। ਤੇ ਮੇਰਾ ਮੰਨਣਾ ਹੈ, ਬਾਕੀ ਮੈਨੂੰ ਨਹੀਂ ਪਤਾ ਕਿ ਇਹ 'ਚ ਇਹ ਹੈ ਸੱਚੀ ਜਾਂ ਨਹੀਂ ਹੈ, ਬਟ ਮੈਨੂੰ ਇਹ ਚੀਜ਼ ਬਹੁਤ ਅੱਛੀ ਲੱਗਦੀ ਹੈ ਕਿ bathroom ਮੇਰਾ ਵਧੀਆ ਜਿਹਾ ਸੋਹਣਾ ਜਿਹਾ ਡੈਕੋਰੇਟ ਹੋਵੇ। ਤੇ ਕਾਫੀ ਟਾਈਮ ਤੋਂ ਮੈਂ ਨਹੀਂ ਕਰ ਪਾਈ ਸੀ, ਕਿਉਂਕਿ ਯਸ਼ ਦੇ ਜਾਣ ਕਰਕੇ ਥੋੜ੍ਹਾ ਜਿਹਾ ਤੁਸੀਂ ਸਮਝ ਸਕਦੇ ਹੋ ਕਿ ਆਪਾਂ ਮਿਡਲ ਕਲਾਸ ਫੈਮਿਲੀ ਥੋੜ੍ਹੀ ਉਹ ਅਪਸੈਟ ਹੋ ਜਾਂਦੇ ਮੈਂਟਲੀ ਵੀ ਔਰ ਫਾਈਨੈਂਸ਼ੀਅਲੀ ਵੀ। ਤੇ ਇਸ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਫਾਈਨੈਂਸ਼ੀਅਲੀ ਸੋਚਣਾ ਪੈਂਦਾ ਕਿ ਅਸੀਂ ਮਕਾਨ ਵੀ ਨਵਾਂ ਕੰਸਟਰਕਟ ਕੀਤਾ ਔਰ ਯਸ਼ ਨੂੰ ਕੈਨੇਡਾ ਭੇਜਣ ਕਰਕੇ ਅਸੀਂ ਥੋੜ੍ਹਾ ਜਿਹਾ ਹਿੱਲ ਗਏ ਸੀ। ਹੁਣ ਥੋੜ੍ਹੀ ਥੋੜ੍ਹੀ ਜਿਹੀ ਸੋਚ ਰਹੇ ਹਾਂ ਕਿ ਗੱਡੀ ਟਰੈਕ 'ਤੇ ਲਿਆਈਏ। ਤੇ ਉਸ ਕਰਕੇ ਮੈਂ ਥੋੜ੍ਹੀ ਜਿਹੀ ਛੋਟੇ ਛੋਟੇ, ਕਿਉਂਕਿ ਆਪਾਂ ਮੀਸ਼ੋ ਵਗੈਰਾ ਤੋਂ ਆਰਾਮ ਨਾਲ ਆਪਾਂ ਨੂੰ ਸਸਤਾ ਜਿਹਾ ਸਮਾਨ ਮਿਲ ਜਾਂਦਾ, ਤੇ ਇਸ ਕਰਕੇ ਮੈਂ ਉੱਥੋਂ ਦੀ ਥੋੜ੍ਹਾ ਜਿਹਾ ਆਪਣਾ ਔਡਰ ਕਰਕੇ ਮੰਗਵਾਇਆ ਸਮਾਨ। ਤੇ ਅੱਜ ਮੈਂ ਲੱਗੀ ਆਪਣੇ bathroom ਦੀ ਡੈਕੋਰੇਸ਼ਨ ਕਰਨ ਤੇ ਤੁਹਾਨੂੰ ਵੀ ਦਿਖਾਵਾਂਗੀ, ਔਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ। ਔਰ ਜਿਹੜੇ ਚੈਨਲ ਤੇ ਨਵੇਂ ਹੈ, ਪਲੀਜ਼ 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 ਸਬਸਕ੍ਰਾਈਬ ਕਰ ਦਿਆ ਕਰੋ। ਤੇ ਲਓ ਜੀ, ਸਭ ਤੋਂ ਪਹਿਲਾਂ ਮੈਂ ਆਪਣੇ bathroom ਦੀ ਕਲੀਨਿੰਗ ਸਟਾਰਟ ਕਰਨ ਲੱਗੀ ਹਾਂ। ਤੇ ਤੁਹਾਨੂੰ ਮੈਂ ਪਹਿਲਾਂ ਇੱਕ ਬਿਫੋਰ ਲੁੱਕ ਦਿਖਾ ਦਿੰਦੀ ਹਾਂ, ਆਫਟਰ ਦੇਖਦੇ ਹਾਂ ਕਿੱਦਾਂ ਦੀ ਬਣਦੀ ਹੈ, ਲੱਗਣਗੇ ਕਿ ਨਹੀਂ ਲੱਗਣਗੇ, ਮੈਨੂੰ ਕੋਈ ਆਈਡੀਆ ਨਹੀਂ ਹੈ। ਤੇ ਪਹਿਲਾਂ ਮੈਂ ਟਾਈਲਸ ਵਗੈਰਾ ਆਪਣੀ ਪ੍ਰੋਪਰ ਸਾਫ਼ ਕਰਦੀ ਹਾਂ, ਫਿਰ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਥੋੜ੍ਹਾ ਨੀਚੇ ਵੀ ਫਰਸ਼ ਵਗੈਰਾ ਕਰਨਾ ਪਏਗਾ ਅੱਛੀ ਤਰ੍ਹਾਂ।
ਉਹਨੇ bathroom ਕਰਤਾ ਇੱਕਦਮ ਸਾਫ਼, ਐਨ ਚਮਕ ਗਿਆ ਸਾਡਾ bathroom. ਤੇ ਟਾਈਮ ਵੀ ਕਾਫੀ ਹੋ ਗਿਆ ਤੇ ਮੈਂ ਸੋਚ ਰਹੀ ਹਾਂ ਪਹਿਲਾਂ ਮੈਂ ਨਹਾ ਨੂੰ। ਪਤਾ ਨਹੀਂ ਕੀ ਚੱਕਰ ਹੋ ਰਿਹਾ, ਫੋਨ ਹੀ ਬੰਦ ਹੋਈ ਜਾ ਰਿਹਾ, ਪਤਾ ਨਹੀਂ ਸਟੋਰੇਜ ਫੁੱਲ ਹੋ ਜਾਂਦੀ ਹੈ ਇਹਦੀ। ਤੇ ਮੈਂ ਸੋਚ ਰਹੀ ਸੀ ਮੈਂ ਨਹਾ ਨੂਹ ਕੇ ਹੁਣ ਪਹਿਲਾਂ ਰੈਡੀ ਹੋ ਜਾਵਾਂ, ਉਨੀ ਦੇਰ 'ਚ ਟਾਈਲਸ ਵਗੈਰਾ ਵੀ ਸੁੱਕ ਜਾਣਗੀਆਂ, ਕਿਉਂਕਿ ਫਿਰ ਤਾਂ ਸੁੱਕਾ ਸੁੱਕਾ ਕੰਮ ਹੈ, ਗਿੱਲੇ ਵਾਲਾ ਤਾਂ ਆਪਣਾ ਖਤਮ ਹੋ ਗਿਆ। ਤੇ ਹੁਣ ਮੈਂ ਨਹਾ ਨੂਹ ਕੇ ਤੁਹਾਨੂੰ ਮਿਲਦੀ ਹਾਂ ਫਿਰ, ਬਣੇ ਰਹੀਓ ਵਲੌਗ ਦੇ ਵਿੱਚ। ਔਰ ਪਲੀਜ਼ ਮੇਰਾ bathroom ਦੇਖ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਵੇਂ ਦਾ ਲੱਗਦਾ। ਲੋ ਜੀ, ਟਾਈਮ ਹੋ ਗਿਆ ਸ਼ਾਮ ਦੇ ਸਵਾ ਸੱਤ ਵਜੇ ਤੇ ਮੈਂ ਤਾਂ ਨਹਾ ਨੂਹ ਕੇ ਬਿਲਕੁਲ ਰੈਡੀ ਹੋ ਗਈ ਸੀ ਪੂਰੀ, ਪਰ ਮੇਰੇ ਕੈਮਰਾਮੈਨ ਯਸ਼ੂ ਨੇ ਮੇਰਾ ਸਾਥ ਨਹੀਂ ਦਿੱਤਾ ਤੇ ਉਹ ਕਹਿੰਦਾ ਕਿ ਅੱਜ ਮੈਂ ਛੁੱਟੀ ਹੈ। ਐਕਚੁਅਲੀ ਅੱਜ ਉਹਨਾਂ ਦੇ ਸਕੂਲ ਸੀ ਪਲੱਸ ਟੂ ਦੀ ਫੇਅਰਵੈੱਲ ਦੀ ਪਾਰਟੀ, ਤੇ ਇਸ ਕਰਕੇ ਫਿਰ ਉਹ ਕਹਿੰਦਾ ਕਿ ਮੈਂ ਅੱਜ ਨਹੀਂ ਕਰਾਂਗਾ ਕੁਛ ਵੀ ਤੇ ਮੈਂ ਅੱਜ ਰੈਸਟ ਕਰਨੀ ਹੈ। ਪੂਰਾ ਦਿਨ ਗੇਮ ਖੇਡੀ ਉਹਨੇ ਤੇ ਮੇਰੇ ਨਾਲ ਅੱਜ ਸ਼ੂਟ ਨਹੀਂ ਕਰਵਾਇਆ। ਮੈਂ ਬਲਕਿ ਉਸਨੂੰ ਕਿਹਾ ਸੀਗਾ ਕਿ ਮੈਂ ਮੇਰੇ ਨਾਲ ਵੀਡੀਓ ਬਣਵਾ ਦੀਂ, ਕਿਉਂਕਿ ਇਕੱਲੇ ਬੰਦੇ ਤੋਂ ਹੁੰਦਾ ਨਹੀਂ ਹੈ ਕਿ ਮੈਂ ਸਟੀਕਰਸ ਵਗੈਰਾ ਵੀ ਲਗਾਉਣੇ ਸੀ ਤੇ ਸਾਰਾ ਕੁਛ। ਤੁਹਾਨੂੰ ਸਮਝ ਸਕਦੇ ਹੋ ਕਿ ਵੀਡੀਓ ਇਕੱਲੇ ਬੰਦੇ ਵਾਸਤੇ ਬਹੁਤ ਔਖੀ ਹੈ ਬਣਾਉਣੀ। ਪਰ ਉਹ ਖੇਡ 'ਚ ਮਸਤ ਰਿਹਾ, ਹੁਣ ਵੀ ਖੇਡਣ ਗਿਆ ਹੋਇਆ ਤੇ ਕਹਿੰਦਾ ਸੀ ਮੈਂ ਆ ਕੇ ਬਣਵਾ ਦਾਂਗਾ। ਤੇ ਹੁਣ ਤੇ ਇੱਧਰ ਮੈਂ ਸਬਜ਼ੀ ਸੁਬਜ਼ੀ ਆਪਣੀ ਧਰਤੀ ਹੋਈ ਆ, ਆਲੂ ਗਾਜਰ ਮਟਰ ਵਾਲੀ ਸਬਜ਼ੀ ਅੱਜ ਮੈਂ ਬਣਾਈ ਹੈ। ਆਟਾ ਉਟਾ ਗੁੰਨਿਆ ਪਿਆ, ਮੈਂ ਕਿਹਾ ਚੱਲ ਸਬਜ਼ੀ ਬਣ ਜਾਏਗੀ ਉਨੀ ਦੇਰ ਤੇ ਯਸ਼ੂ ਆ ਜਾਏਗਾ ਤਾਂ ਫਿਰ ਮੈਂ ਉਹਦੇ ਨਾਲ ਲੱਗ ਕੇ ਕਰਾਂਗੀ ਆਪਣਾ ਅੱਜ ਦਾ ਮਿਸ਼ਨ ਕੰਪਲੀਟ। ਜਦ ਤੱਕ ਯਸ਼ੂ ਆਉਂਦਾ ਉਨੀ ਦੇਰ ਮੈਂ ਕਿਹਾ ਮੈਂ ਆਪਣੇ ਸਟਿੱਕਰਸ ਵਗੈਰਾ ਕੱਟ ਕੇ ਨਾ ਇਹਨਾਂ ਨੂੰ ਸਿੱਧੇ ਜਿਹੇ ਕਰਕੇ ਰੱਖ ਲੈਂਦੀ ਤਾਂ ਕਿ ਈਜ਼ੀਲੀ ਮੈਂ ਇਹਨਾਂ ਨੂੰ ਲਗਾ ਪਾਵਾਂ। ਕਈ ਹੁੰਦੇ ਪਏ ਪਏ ਬਿਲਕੁਲ ਹੀ ਗੋਲ ਗੋਲ ਹੋਏ ਪਏ ਹੈ। ਤੇ ਇੱਕ ਵਾਰੀ ਪੁੱਠਾ ਕਰਨਾ ਪਏਗਾ ਇਸਨੂੰ। ਪਤਾ ਨਹੀਂ ਹੁਣ ਲੱਗ ਕੇ ਕਿੱਦਾਂ ਦੇ ਲੱਗਣਗੇ, ਇੱਦਾਂ ਨਾ ਹੋਵੇ ਕਿਤੇ ਸਾਰੇ ਜਾਣੇ ਕਹਿ ਦੇਣ ਜਲੂਸ ਜਿਹਾ ਹੀ ਕੱਢਤਾ। ਮੈਂ ਕਿੰਨੇ ਦਿਨ ਤੋਂ ਔਨਲਾਈਨ ਸਮਾਨ ਮੰਗਵਾ ਮੰਗਵਾ ਕੇ ਇਕੱਠਾ ਤਾਂ ਕਰ ਰਹੀ ਹਾਂ ਕਿ ਇਸ ਨੂੰ ਮੈਂ ਇਸ ਤਰ੍ਹਾਂ ਬਣਾਵਾਂਗੀ, ਅਤੇ ਪਰ ਹੁਣ ਪਤਾ ਨਹੀਂ ਬਣੇਗਾ ਅਤੇ ਐਕਚੁਅਲੀ 'ਚ ਕਿੱਦਾਂ ਦਾ ਲੱਗੇਗਾ। ਚਲੋ ਦੇਖਦੇ ਹਾਂ, ਇੱਦਾਂ ਨਾ ਹੋਵੇ ਮੈਨੂੰ ਕਿਤੇ ਗਾਲਾਂ ਹੀ ਪੈ ਜਾਣ ਕਿ ਪੈਸੇ ਵੀ ਖਰਾਬ ਕੀਤੇ ਔਰ ਕੰਧਾਂ ਵੀ ਖਰਾਬ ਕਰਤੀਆਂ। ਕੰਧਾਂ ਪਿੱਛੇ ਗਾਲਾਂ ਜ਼ਿਆਦਾ ਪੈ ਸਕਦੀਆਂ ਜੇ ਨਹੀਂ ਠੀਕ ਲੱਗਿਆ ਤਾਂ। ਚਲੋ ਕੋਈ ਨਹੀਂ, ਟਾਈਲਸ ਹੀ ਹੈ, ਹੋ ਜਾਣਗੀਆਂ ਸਾਫ਼। ਜੇ ਠੀਕ ਲੱਗਿਆ ਫਿਰ ਪਲੈਨਿੰਗਸ ਤਾਂ ਮੇਰੇ ਬਹੁਤ ਕੁਛ ਹੈ ਕਿ ਮੈਂ ਸਾਰੀ ਕੁਛ ਛੋਟੀ ਛੋਟੀ ਕਰਕੇ ਚੇਂਜਸ ਵਗੈਰਾ ਲਿਆਵਾਂਗੀ, ਕਿਉਂਕਿ ਮੈਨੂੰ ਫਲਾਵਰਸ ਵਗੈਰਾ ਦੇ ਨਾਲ ਅੱਛਾ ਲੱਗਦਾ ਕਿ ਕਲਰਫੁੱਲ ਜਿਹਾ ਸਾਰਾ ਹੋਵੇ ਤਾਂ ਵਧੀਆ ਲੱਗਦਾ ਸਪੈਸ਼ਲੀ। ਲਓ ਜੀ, ਮੇਰਾ ਕੈਮਰਾਮੈਨ ਆ ਗਿਆ ਫਾਈਨਲੀ।
ਨਮਸਤੇ ਜੀ ਸਾਰਿਆਂ ਨੂੰ।
ਦਰਸ਼ਨ ਜੀ ਬਹੁਤ ਔਖੇ ਹੋਏ ਸਾਨੂੰ ਤੁਹਾਡੇ, ਸਵੇਰ ਦੇ ਹਾੜੇ ਕੱਢ ਕੇ ਥੱਕ ਗਏ ਅਸੀਂ, ਤੇ ਪਲੀਜ਼ ਮੇਰਾ ਕੰਮ ਕਰਾ ਦੇ ਹੁਣ।
ਚਲੋ।
ਪੱਕਾ ਨਾ? ਸ਼ੁਕਰ ਹੈ। ਲਓ ਜੀ, ਮੈਂ ਹੁਣ ਫਾਈਨਲੀ ਆਪਣੇ ਵਲੌਗ the and ਕਰਨ ਜਾ ਰਹੀ ਹਾਂ। ਤੇ ਮੇਰੀ ਟੋਪੀ ਦੇਖ ਕਿਵੇਂ ਟੇਢੀ ਹੋਈ ਪਈ ਨਾ, ਜਿਵੇਂ ਜੂੜਾ ਰੱਖਿਆ ਹੁੰਦਾ ਉੱਤੇ। ਆਈ ਠੰਡ ਲਵਾਤੀ। ਕੈਮਰਾਮੈਨ ਯਸ਼ੂ ਜੀ ਦੇ ਨਾਲ ਅੱਜ ਕੀ ਨਿਊਜ਼ ਨੈਕਸਟ ਯਹਾਂ ਸੇ ਚਲੇਂਗੀ। ਤੇ ਚਲੋ ਜੀ, ਹੁਣ ਤੁਸੀਂ ਆ ਜਾ ਯਸ਼ੂ, ਹੁਣ ਜਲਦੀ ਨਾਲ, ਹੁਣ ਟਾਈਮ ਨਾ ਲਗਾ। ਚਲੋ ਜੀ, ਮੈਂ ਧੋ ਧੋ ਕੇ ਸਾਰਾ ਸਾਫ਼ ਕਰਤਾ ਸੀ ਐਨ ਚੰਗੀ ਤਰ੍ਹਾਂ, ਤੁਹਾਨੂੰ ਮੈਂ ਪਹਿਲਾਂ ਹੀ ਦਿਖਾਤਾ ਸੀ। ਟਾਈਲਸ ਵਗੈਰਾ ਵੀ ਮੇਰੀ ਬਿਲਕੁਲ ਸਾਫ਼ ਹੋ ਗਈ ਐਨ ਕਲੀਨ। ਤੇ ਹੁਣ ਮੈਂ ਦੇਖਦੀ ਹਾਂ, ਮੈਨੂੰ ਡਰ ਵੀ ਲੱਗੀ ਜਾਂਦਾ ਕਿ ਮੈਨੂੰ ਡਾਂਟ ਨਾ ਪੈ ਜਾਵੇ,
ਕੀ ਨਾ ਪੈ ਜੇ?
ਡਾਂਟ ਨਾ ਪੈ ਜਾਵੇ, ਪਾਪਾ ਕਹਿਣਗੇ ਸਾਰੀਆਂ ਟਾਈਲਸ ਖਰਾਬ ਕਰਕੇ ਰੱਖਤੀਆਂ। ਚਲੋ ਦੇਖਦੀ ਹਾਂ ਕੀ ਬਣਦਾ। ਤੂੰ ਆਹ ਚੱਪਲ ਪਾ ਲੈ ਨਾ ਨਾਲ, ਸ਼ੂਜ਼ ਸ਼ੂਜ਼ ਉਤਾਰ ਦੇ, ਚੱਪਲ ਪਾ ਲੈ ਨਾਲ।
ਸ਼ੂਜ਼ ਸ਼ੂਜ਼ ਉਤਾਰਤੀ ਹੈ।
ਸ਼ੂਜ਼ ਉਤਾਰ ਦਈਏ। ਹਾਂ ਇਹ ਠੀਕ ਹੈ। ਆ ਲੈ, ਪਹਿਲਾਂ ਕੱਪੜੇ ਨਾਲ ਟਾਈਲਸ ਸਾਫ਼ ਕਰਦੀ।
ਤੁਸੀਂ ਪਬਜੀ ਨੂੰ ਪੈਰਾਂ 'ਚ ਪਾਤਾ ਹੈ।
ਉੱਪਰ ਚੜ੍ਹ ਕੇ ਪਹਿਲਾਂ ਟਾਈਲਸ ਅੱਛੀ ਤਰ੍ਹਾਂ ਫੇਰ ਦੇ ਕੱਪੜਾ ਜਿਹਾ।
ਆ ਦੇ ਆ ਕੀ ਆ?
ਵੈਸੇ ਹੀ ਕੰਮ ਵਿੱਚੋਂ ਵੀ ਲੜ ਕੇ ਨਹੀਂ ਆ ਜਾਂਦਾ ਸੀਗਾ।
जिसका बेटा लंबा उसका भी बड़ा नाम है।
ਲੱਤਾਂ ਕਟਵਾ ਲਾ ਹੁਣ।
पंखे साफ करा लो।
ਹੋਰ ਲੰਬਾ ਤਾਂ ਇਹੀ ਹੈ।
ਅਰੇ ਇਹ ਕੀ ਸਾਫ ਸੀ? ਇਹ ਕੀ ਇੱਕ ਟਾਈਲ ਸਾਫ ਕਰਨੀ ਸੀ? ਇਹ ਪੂਰੀ ਲਾਈਨ ਉੱਪਰ ਦੀ, ਇਹ ਨਾ ਸਾਰੀ ਦੀ ਉੱਪਰ ਦੀ ਸਾਫ ਕਰ ਇਸ ਨੂੰ।
ਪਹਿਲਾਂ ਇੱਧਰ ਨਹੀਂ ਕਰਦੇ ਫਿਰ।
ਧੋ ਤਾਂ ਮੈਂ ਦਿੱਤੀਆਂ ਸੀ ਅੱਛੀ ਤਰ੍ਹਾਂ ਕਈ ਵਾਰੀ ਨਾ।
ਫਿਰ ਫਿਰ ਕਿਵੇਂ ਲੱਗ ਗਿਆ?
ਅਰੇ ਪਤਾ ਕੀ, ਪਾਣੀ ਦੀ ਬੂੰਦਾਂ ਰਹਿ ਜਾਂਦੀਆਂ ਉਹਦੇ ਉੱਪਰ ਤੇ ਉਹ ਸਟਿੱਕਰ ਚਿਪਕਣੇ ਨਹੀਂ ਹੈਗੇ ਪ੍ਰੋਪਰ ਫਿਰ।
ਇੱਥੇ ਕਿੱਦਾਂ ਪਾਣੀ ਆ ਗਿਆ?
ਉੱਪਰ ਤੱਕ ਮੈਂ ਸਾਫ਼ ਕਰੀਆਂ ਸੀ ਨਾ ਪੂਰੀਆਂ। ਚਲੋ,
ਚਲੋ।
ਇਹਦਾ ਸਟਿੱਕਰ ਬਿਲਕੁਲ ਥੋੜਾ ਉਤਾਰੀ ਇਸ਼ੂ, ਇੱਕਦਮ ਇਕੱਠਾ ਨਾ ਉਤਾਰ ਦੀ।
ਉਰੇ।
ਹਾਂ ਹਾਂ, ਉਹ ਉਸ ਸਾਈਡ ਤੋਂ ਸਟਾਰਟ ਕਰ ਬਿਲਕੁਲ।
ਫਿਰ ਵਿੱਚੋਂ ਕੱਟਣਾ ਪਊ।
ਕਾਰਨਰ ਤੋਂ ਸਟਾਰਟ ਕਰ। ਹਾਂ, ਉਹ ਵਿੱਚੋਂ ਕੱਟਦਾ, ਕਟਿੰਗ ਕਰ ਦਾਂਗੇ ਆਪਾਂ ਥੋੜੀ ਜਿਹੀ। ਵਲ ਨਾ ਰਵੇ ਬਿਲਕੁਲ, ਧਿਆਨ ਨਾ ਕਰੀ। ਮੈਂ ਆਵਾਂ ਨਾਲ ਪਕੜਨ ਵਾਸਤੇ?
ਹੋ ਜੂਗਾ। ਉਹ ਦੇ ਦਿਓ ਇੱਕ।
ਕੀ ਚੀਜ਼ ਦਵਾਂ? ਸਕੇਲ ਵਗੈਰਾ ਦਵਾਂ ਕੁਛ ਨਾ?
ਹਾਂ, ਸਕੇਲ ਵਗੈਰਾ ਉਹੀ ਕਹਿ ਰਿਹਾ ਸੀ ਵੀ ਪਤਲੀ ਜਿਹੀ ਨਾ ਐ ਕੱਢਣ ਨੂੰ।
ਹਾਂ, ਲਿਆਈ। ਠੀਕ। ਲੋ ਜੀ, ਸਾਡੀ ਇੱਕ ਸ- ਇਹ ਤਾਂ ਲੱਗ ਗਈ। ਇਹ ਬਹੁਤ ਵਧੀਆ ਲੱਗ ਰਹੀ ਹੈ ਮੈਨੂੰ ਤਾਂ,
ਹੂੰ ਹੂੰ।
ਹਨਾ? ਪਹਿਲਾਂ ਸ਼ੁਕਰ ਹੈ ਕਿ ਪਾਪਾ ਨੂੰ ਵੀ ਪਸੰਦ ਆ ਗਈ। ਪੂਰੀ ਟਾਈਲ ਹੀ ਲੱਗ ਰਹੀ ਹੈ। ਇੱਕ ਪਾਸੇ ਤਾਂ ਗਾਲਾਂ ਤੋਂ ਬਚ ਗਏ ਨਾ। ਹੁਣ ਨੈਕਸਟ ਸਟੈਪ ਚੱਕ ਕੇ ਦੇਖਦੇ ਹਾਂ ਕੀ ਕਰਨਾ। ਲਿਫਟਰ ਲੱਗੇਗਾ ਨਾ ਇਹਦੇ ਵਿੱਚ। ਇਹਨੂੰ ਇਹ ਡਬਲ ਸਾਈਡ ਗਮ ਹੁੰਦੀ ਹੈ ਇਹਦੇ ਵਿੱਚ ਲੱਗੀ ਹੋਈ।
ਹਾਂ, ਉਹ ਤਾਂ ਮੈਂ ਸਮਝ ਗਿਆ।
ਹਾਂ, ਉਹਨੂੰ ਲਗਾ ਕੇ ਨਾ ਤੇ ਇਹਦੇ ਇੱਥੇ ਸਾਈਡ ਤੇ ਲੱਗੇਗਾ, ਨੀਚੇ ਸਾਈਡ ਤੇ ਲੱਗ ਜਾਏਗਾ। ਇੱਕ ਇੱਕ ਸਾਈਡ ਤੋਂ ਹੀ ਉਤਾਰੀ, ਇਕੱਠੀ ਨਾ ਉਤਾਰੀ ਦੋਨੋਂ ਸਾਈਡ।
ਬਹੁਤ ਤਗੜੀ ਕੰਮ ਹੈ ਜੀ।
ਪਹਿਲਾਂ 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 ਇਹਨੂੰ ਉੱਥੇ ਨਾਲ ਜਿੱਥੇ ਕੁ ਆਪਾਂ ਨੇ ਡਿਸਾਈਡ ਕਰ ਲੈਣਾ ਕਿੱਥੇ ਕੁ ਲਗਾਉਣਾ।
ਇੱਧਰ।
ਸਾਈਡ ਸਾਈਡ ਤੇ ਹੋਏਗਾ।
ਉਰੇ।
ਹਮ, ਹਾਂ, ਇੱਥੇ। ਆ ਦੇਖ ਕਿੰਨੀ ਪਿਆਰੀ ਚੀਜ਼ ਲੱਗੀ ਹੈ ਨਾ।
ਇੱਕ ਇੱਥੇ ਵੀ ਲਾਣਾ ਨਾ।
ਇੱਕ ਮੈਂ ਆਹ ਲਗਾਇਆ ਥ੍ਰੀ ਡੀ ਦੀਵਾਰ ਤੋਂ, ਇੱਕ ਮੈਂ ਇੱਧਰ ਲਗਾਇਆ। ਵਿਸ਼ੂ, ਇਹ ਦੋ ਹੋਰ ਵੀ ਹੈ ਆਪਣੇ ਪਾਸ ਪਏ ਹੋਏ ਆ। ਦੇਖ, ਆਹ ਦੋ ਹੋਰ ਹੈ, ਇਹ ਨਹੀਂ ਲਗਾਣੇ ਕਿਤੇ?
ਇਹ ਹੱਲੇ ਰਹਿਣ ਦੋ, ਹੱਲੇ ਬਹੁਤ ਹੋ ਗਏ।
ਹਾਂ, ਕੁਝ ਜ਼ਿਆਦਾ ਸਹੀ ਹੋ ਗਿਆ ਨਾ ਇਸ ਵਾਰ, ਜ਼ਿਆਦਾ ਹੀ ਮੰਗਾ ਲਿਆ ਮੈਂ। ਵੇਟ, ਇੱਕ ਮਿੰਟ, ਇਹਨੂੰ ਆਪਾਂ ਇਸ ਤੇ ਲਗਾਈਏ।
ਇਹ ਉੱਪਰ ਵਾਲੀ ਟੌਪ ਵਾਲੀ ਹੈ।
ਓਕੇ, ਹਾਂ ਠੀਕ ਹੈ।
ਠੀਕ ਹੈ।
ਐਕਚੁਅਲੀ ਮੈਂ ਵੈਸੇ ਦੋ ਤਾਂ ਉਧਰ ਦੂਸਰੇ ਵਾਸ਼ਰੂਮ ਵਾਸਤੇ ਮੰਗਾਇਆ ਸੀ। ਚਲ ਕੋਈ ਨਹੀਂ, ਉੱਤੇ ਲਗਾ ਦੇ, ਉੱਤੇ ਹੋਰ ਮੰਗਾ ਲਾਂਗੇ ਆਪਾਂ ਕੋਈ।
ਪ੍ਰੋਪਰ ਨਹੀਂ ਲੱਗਦਾ। ਆ ਇੱਥੇ ਲੱਗੂ ਇਹਦੇ ਅੱਗੇ।
ਹਮ, ਅੱਛਾ। ਗੁੱਡ।
ਹੋ ਗਿਆ, ਇੱਕ ਗਿਆ, ਇੱਕ ਗਿਆ।
ਆਏ ਗੰਦਾ ਬੱਚਾ, ਹੁਣ ਨਾ ਚੱਕੀ। ਮੈਂ ਗਲਵਸ ਪਾ ਕੇ ਕੱਢ ਦਾਂਗੀ, ਰਹਿਣ ਦੇ।
ਚਲੋ ਬਸ, ਬੋਰਿੰਗ ਜਿਹਾ ਕੰਮ ਕਰਵਾਉਣ ਲੱਗੇ।
ਬੋਰਿੰਗ ਹੈ? ਨਹੀਂ, ਦੇਖੀ ਕਿੰਨਾ।
ਥ੍ਰੀ ਡੀ ਦੇਖੋ ਕਿੰਨਾ ਇਹ ਆ, ਉਧਰੋਂ ਚੱਕ ਲਿਆ ਹੱਥ ਪਾ ਕੇ।
ਨਹੀਂ, ਮੈਂ ਬੜਾ ਚਾਰਮਫੁਲ ਜਿਹਾ ਲੱਗ ਰਿਹਾ ਨਾ।
ਚੱਲ।
ਅੱਛਾ ਲੱਗ ਰਿਹਾ ਹੁਣ ਤਾਂ, ਵਧੀਆ। ਅੱਛਾ, ਉਹ ਵੀ ਹੈ, ਇੱਕ ਮਿੰਟ।
ਉਹ ਬਸ ਬਸ,
ਅਰੇ ਨਹੀਂ ਨਹੀਂ, ਆ ਦੇਖਣਾ, ਆ ਵੀ ਤਾਂ ਲਗਾਣਾ ਹੈ। ਪਕੜ ਜਰਾ ਇਸ ਨੂੰ। ਕਿੰਨਾ ਕਰਾਂਗੇ।
ਇੱਕ ਇੰਨਾ ਲੱਗੂ, ਡਰਿਲ ਕਰਨਾ ਪੈਣਾ ਇਹ।
ਆਹ ਦੇਖਣਾ, ਇਹ ਵੀ ਸਟਿੱਕਰ ਵਾਲੀਆਂ, ਇਹਨਾਂ ਦੇ ਨਾਲ ਚਿਪਕ ਜਾਂਦਾ ਹੈ।
ਦਿਖਾਓ ਸਟਿੱਕਰ ਕਿੱਥੇ ਇਹਦਾ।
ਸਟਿੱਕਰ ਹੈ ਨਾ ਇਹਦੇ ਵਿੱਚ ਵੀ। ਪਹਿਲਾਂ ਆਪਾਂ ਨੂੰ ਮੈਂ ਥੋੜਾ ਆਈਡੀਆ ਲਗਾ ਕੇ ਆ ਦੇਖ, ਮੈਂ ਤੁਹਾਨੂੰ ਦਿਖਾਵਾਂਗੀ। ਮੈਂ ਦੇਖਿਆ ਸੀ ਇਸ ਦਾ ਸਟਿੱਕਰ ਹੈਗਾ ਲੱਗਿਆ ਹੋਇਆ
ਮੈਂ ਸਮਝ ਗਿਆ ਕਿਵੇਂ ਇਹ।
ਕਿ ਹੈ ਨਾ ਪ੍ਰੋਪਰ। ਹਾਂ।
ਠੀਕ ਠਾਕ ਸਹੀ ਲੈਂਦਾ ਬਹੁਤ ਤਾਂ।
ਹਾਂ, ਸੈ ਭਾਰਤ ਸੈਲਨ ਦੇ ਇਹਦੇ ਉੱਪਰ ਹੁਣ ਆਪਣੇ ਸ਼ੈਂਪੂ ਵਗੈਰਾ ਰੱਖ ਲੈ।
ਇੱਕ ਹੋਰ
ਹੋਰ ਕੀ ਲਿਆ ਰਹੇ? ਕਿੰਨੇ ਕੁ ਰੱਖੇਗਾ ਆਪਣੇ?
ਲਓ।
ਲੈ ਵਿਚਾਰਾ ਲੱਦਤਾ ਪੂਰਾ।
ਹੈ।
ਪੂਰਾ ਲੱਦਤਾ ਉਹ। ਚਲ ਠੀਕ ਹੈ, ਵਧੀਆ ਬਣ ਗਿਆ।
ਇੱਕ ਆ ਵੀ ਰਹਿ ਗਿਆ।
ਬਸ ਬਸ, ਹੋਰ ਨਹੀਂ ਹੋਰ।